ਜੋ ਹੋਏ ਮਰਣੁ ਪਰਵਾਣੋ। ਮਰਣੁ ਮੁਣਸਾ ਸੂਰਿਆ ਹਕੁ ਹੈ ਜੋ ਹੋਏ ਮਰਣੁ ਪਰਵਾਣੋ। ਮਰਣੁ ਮੁਣਸਾ ਸੂਰਿਆ ਹਕੁ ਹੈ ਜੋ ਹੋਏ ਮਰਣੁ ਪਰਵਾਣੋ। ਮਰਣੁ ਮੁਣਸਾ ਸੂਰਿਆ ਹਕੁ ਹੈ ਜੋ ਹੋਏ ਮਰਣੁ ਪਰਵਾਣੋ। ਜੋ ਹੋਏ ਮਰਣੁ ਪਰਵਾਣੋ। ਜੋ ਹੋਏ ਮਰਣੁ ਪਰਵਾਣੋ। ਮਰਣੁ ਮੁਣਸਾ ਸੂਰਿਆ ਹਕੁ ਹੈ ਜੋ ਹੋਏ ਮਰਣੁ ਪਰਵਾਣੋ। ਮਰਣੁ ਮੁਣਸਾ ਸੂਰਿਆ ਹਕੁ ਹੈ ਜੋ ਹੋਏ ਮਰਣੁ ਪਰਵਾਣੋ। ਸੂਰੇ ਸੇ ਅਗੈ ਆਖੀਐ, ਸੂਰੇ ਸੇ ਅਗੈ ਆਖੀਐ, ਦਰਗਹਿ ਪਾਵੈ ਸਾਚੀ ਮਾਣੋ। ਦਰਗਹਿ ਪਾਵੈ ਸਾਚੀ ਮਾਣੋ। ਦਰਗਹਿ ਪਾਵੈ ਸਾਚੀ ਮਾਣੋ। ਦਰਗਹਿ ਪਾਵੈ ਸਾਚੀ ਮਾਣੋ। ਮਰਣੁ ਮੁਣਸਾ ਸੂਰਿਆ ਹਕੁ ਹੈ ਜੋ ਹੋਏ ਮਰਣੁ ਪਰਵਾਣੋ। ਮਰਣੁ ਮੁਣਸਾ ਸੂਰਿਆ ਹਕੁ ਹੈ ਜੋ ਹੋਏ ਮਰਣੁ ਪਰਵਾਣੋ।
ਜੋ ਹੋਏ ਮਰਨ ਪਰਵਾਣੋ, ਜੋ ਹੋਏ ਮਰਨ ਪਰਵਾਣੋ, ਜੋ ਹੋਏ ਮਰਨ ਪਰਵਾਣੋ। ਮਰਣੁ ਮੁਣਸਾ ਸੂਰਿਆ ਹਕੁ ਹੈ ਜੋ ਹੋਏ ਮਰਨ ਪਰਵਾਣੋ। ਮਰਣੁ ਮੁਣਸਾ ਸੂਰਿਆ ਹਕੁ ਹੈ ਜੋ ਹੋਏ ਮਰਨ ਪਰਵਾਣੋ। ਦਰਗਹਿ ਮਾਨ ਪਾਵੈ ਪਤ ਸਿਉ ਜਾਵੈ, ਦਰਗਹਿ ਮਾਨ ਪਾਵੈ ਪਤ ਸਿਉ ਜਾਵੈ, ਆਕੇ ਦੁਖ ਨ ਲਾਗੈ। ਆਕੇ ਦੁਖ ਨ ਲਾਗੈ। ਕਰ ਏਕ ਧਿਆਵੈ ਤਾਂ ਫਲ ਪਾਵੈ, ਕਰ ਏਕ ਧਿਆਵੈ ਤਾਂ ਫਲ ਪਾਵੈ, ਜਿਤ ਸੇਵਿਐ ਪਾ ਭਾਗੈ। ਜਿਤ ਸੇਵਿਐ ਪਾ ਭਾਗੈ, ਜਿਤ ਸੇਵਿਐ ਪਾ ਭਾਗੈ, ਜਿਤ ਸੇਵਿਐ ਸਾ ਭਾਗੈ। ਮਰਣੁ ਮੁਣਸਾ ਸੂਰਿਆ ਹਕੁ ਹੈ ਜੋ ਹੋਏ ਮਰਨ ਪਰਵਾਣੋ। ਮਰਣੁ ਮੁਣਸਾ ਸੂਰਿਆ ਹਕੁ ਹੈ ਜੋ ਹੋਏ ਮਰਨ ਪਰਵਾਣੋ।
ਉੱਚਾ ਨਹੀਂ ਕਹਿਣਾ ਮਨ ਮੈਂ ਰਹਿਣਾ, ਆਪ ਜਾਣ ਜਾਣੂ। ਉੱਚਾ ਨਹੀਂ ਕਹਿਣਾ ਮਨ ਮਹਿ ਰਹਿਣਾ, ਆਪੇ ਜਾਣ ਜਾਣੂ। ਮਰਣੁ ਮੁਣਸਾ ਸੂਰਿਆ ਹਕੁ ਹੈ, ਜੋ ਹੋਏ ਮਰੈ ਪਰਵਾਣੋ। ਜੋ ਹੋਏ ਮਰੈ ਪਰਵਾਣੋ। ਮਰਣੁ ਮੁਣਸਾ ਸੂਰਿਆ ਹਕੁ ਹੈ, ਜੋ ਹੋਏ ਮਰਨ ਪਰਵਾਣੋ। ਮਰਣੁ ਮੁਣਸਾ ਸੂਰਿਆ ਹਕੁ ਹੈ, ਜੋ ਹੋਏ ਮਰਨ ਪਰਵਾਣੋ। ਜੋ ਹੋਏ ਮਰਨ ਪਰਵਾਣੋ। ਜੋ ਹੋਏ ਮਰਨ ਪਰਵਾਣੋ। ਵੱਡਾ ਤੇਰਾ ਦਰਬਾਰ ਸੱਚਾ ਤੂੰ ਤਖਤ, ਸੋ ਸ਼ਾਹ ਪਾਤਸ਼ਾਹ ਨਿਹਚਲ ਚਾਰ ਛਤ। ਪੌੜੀ ਵੱਡੀ ਹੋ ਵੱਡਾ ਪਾਰ ਤੇਰਾ ਮਰਤਬਾ, ਰੰਗ ਪ੍ਰੰਗ ਨਿਕ ਜਾ ਕਰਤਬਾ। ਜੀਅ ਅੰਦਰ ਜੀਉ ਸਭ ਜਾਣਦਾ, ਸਭ ਕੁ ਤੇਰੇ ਵਸ ਤੇਰਾ ਕਰ ਭਲਾ। ਤੇਰੇ ਘਰ ਅਨਹਦ ਵਜਾਈ ਤੁਧ ਘਰ, ਕਾਨ ਹਤ ਤੇਜ ਆਪਣੇ ਆਪ ਜਰ। ਸਰਬ ਕਲਾ ਭਰਪੂਰ ਜਿਸ ਜਤ ਕਥਾ, ਨਾਨਕ ਦਾਸ ਦਾ ਤੁਧ ਆਗਿਆ ਬਿਨਮਤਾ। ਤੇਰਾ ਜਿਤਿਆ ਨਾਮ ਸਤ ਹੈ ਸ੍ਰੀ ਵਾਹਿਗੁਰੂ। ਸ਼ਲੋਕ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦਾਈ ਦਾਇਆ। ਖੇਲੈ ਸਗਲ ਜਗਤ ਚੰਗਿਆਈਆਂ ਬੁਰਿਆਈਆਂ, ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ, ਕੇ ਦੂਰ ਜਿਨੀ ਨਾਮ ਧਿਆਇਆ। ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ, ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।